ਠੀਕ ਹੈ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਤੁਹਾਡੇ ਵਾਸਤੇ ਇੱਕ ਕਾਫੀ ਗੰਭੀਰ ਮੁੱਦਾ ਲੈ ਕੇ ਆਇਆ ਮੈਂ, ਠੀਕ ਹੈ ਜੀ। ਇਹ ਗੰਭੀਰ ਮੁੱਦਾ ਹੈਗਾ ਪੇਪਰ ਲੀਕ ਦੇ ਨਾਲ ਸੰਬੰਧਿਤ। ਦੇਖੋ ਜੀ, ਸੁਬਾਹ ਦੇ ਮੈਨੂੰ ਘੱਟੋ ਘੱਟ ਇਹ ਸਮਝ ਲਓ ਕਿ 20 ਤੋਂ 25 ਫੋਨ ਬੱਚਿਆਂ ਦੇ ਆ ਚੁੱਕੇ ਆ, ਠੀਕ ਹੈ ਜੀ। ਸਰ, ਆਹ ਕੀ ਗੱਲ ਹੈ ਜੀ? ਅਸੀਂ ਇਹ ਖਬਰ ਦੇਖੀ ਹੈ ਜੀ, ਦੱਸੋ ਜੀ ਇਹ ਗੱਲ ਸਹੀ ਹੈ ਕਿ ਗਲਤ ਹੈ, ਸਾਨੂੰ ਸਪਸ਼ਟ ਕਰੋ ਜੀ, ਹੋਰ ਵੀ ਪੇਪਰਾਂ 'ਚ ਇਹ ਚੀਜ਼ ਹੋਈ ਹੈ ਜਾਂ ਅੱਗੇ ਵੀ ਹੋ ਸਕਦੀ ਹੈ। ਤਾਂ ਇਹ ਚੀਜ਼ ਮੈਨੂੰ ਕਾਫੀ ਸੁਣਨ ਨੂੰ ਮਿਲੀ ਹੈ। ਬਾਕੀ ਕਾਫੀ ਬੱਚੇ ਇੱਕ ਮੈਸੇਜ ਮੈਨੂੰ ਸੈਂਡ ਕਰ ਰਹੇ ਹੈਗੇ, ਠੀਕ ਹੈ ਜੀ। ਅਤੇ ਉਹ ਮੈਸੇਜ ਵੀ ਤੁਹਾਨੂੰ ਮੈਂ, ਜੇ ਤੁਸੀਂ 2 ਮਿੰਟ ਉਹ ਰੱਖੋ ਤਾਂ ਤੁਹਾਨੂੰ ਮੈਂ ਮੈਸੇਜ ਵੀ ਪੜ੍ਹ ਕੇ ਸੁਣਾ ਸਕਦਾ ਗਾ ਜਿਹਦੇ ਵਿੱਚ ਬੱਚਿਆਂ ਦਾ ਮੈਸੇਜ ਆਇਆ। ਬਾਕੀ ਰਾਜੇ ਦੇਖੋ, ਮੇਰਾ ਆਪਣਾ ਹੈਗੇ ਆ ਇੱਕ ਜ਼ਿੰਮੇਵਾਰ ਅਹੁਦੇ 'ਤੇ ਬੈਠੇ, ਹੈ ਨਾ। ਜੇਕਰ ਆਪਾਂ ਜ਼ਿੰਮੇਵਾਰ ਅਹੁਦੇ 'ਤੇ ਬੈਠੇ ਤਾਂ ਆਪਣਾ ਫਰਜ਼ ਇਹ ਬਣਦਾ ਗਾ ਕਿ ਤੁਹਾਡੇ ਤੱਕ ਬਿਲਕੁਲ ਸਹੀ ਅਪਡੇਟ ਦੇਵਾਂ। ਦੇਖੋ ਜੀ, ਜੇ ਮੈਂ ਚੁੱਪ ਕਰਕੇ ਕਹਿ ਹਾਂਜੀ ਫਲਾਨੀ ਭਰਤੀ ਦੇ ਵਿੱਚ ਘਪਲਾ ਹੋ ਗਿਆ, ਤਾਂ ਇਹ ਗੱਲ ਕਿਤੇ ਨਾ ਕਿਤੇ ਮੈਨੂੰ ਆਪ ਨੂੰ ਨਹੀਂ ਜਚੂਗੀ, ਠੀਕ ਹੈ, ਕਿਉਂਕਿ ਤੁਸੀਂ ਵੀ ਕਹੋਗੇ ਜੀ ਕਿ ਪ੍ਰੂਫ ਦਿਓ, ਠੀਕ ਹੈ। ਆਪਾਂ ਹੁਣ ਤੱਕ ਜਿੰਨੀਆਂ ਵੀ ਚੀਜ਼ਾਂ ਤੁਹਾਨੂੰ ਦੱਸੀਆਂ ਰਾਜੇ, ਹਰੇਕ ਚੀਜ਼ ਦਾ ਆਪਾਂ ਪ੍ਰੂਫ ਤੁਹਾਡੇ ਸਾਹਮਣੇ ਜੇ ਪੇਸ਼ ਕੀਤਾ ਹੀ ਕੀਤਾ ਹੈਗਾ। ਤਾਂ ਜਿਹੜੀ ਰਾਜੇ ਹੁਣ ਬੱਚੇ ਮੈਨੂੰ ਮੈਸੇਜ ਕਰ ਰਹੇ ਹੈ, ਵਿੱਚ ਵੱਡੇ ਵੱਡੇ ਮੈਸੇਜ ਕਰਕੇ, ਘੱਟੋ ਘੱਟ ਮੈਸੇਜਾਂ ਦੇ ਵਿੱਚ ਥੱਲੇ ਲਿਖ ਕੇ ਪ੍ਰਭਾਵ ਪਵੇਗਾ, ਇਹ ਕਿਵੇਂ ਅਸੀਂ ਇਸ ਪੋਸਟ ਨੂੰ ਐਵੇਂ ਦਾ ਕਾਪੀ ਕਰਕੇ 10 ਵਿਦਿਆਰਥੀਆਂ ਤੱਕ ਭੇਜੋ, ਕਾਫੀ ਚੀਜ਼ਾਂ ਫੈਲ ਰਹੀਆਂ ਹੈਗੀਆਂ, ਹੈ ਨਾ। ਤਾਂ ਆਪਣਾ ਤੁਹਾਨੂੰ ਟਾਈਮ ਟੂ ਟਾਈਮ ਅਪਡੇਟ ਕਰਨ ਦਾ ਮਤਲਬ ਹੈਗਾ, ਜਦੋਂ ਦੇਖੋ ਆਪਾਂ ਇੱਕ ਇਹੋ ਜਿਹਾ ਜਰੀਆ ਹੁੰਦੇ ਰਾਜੇ, ਦੇਖੋ ਤੁਸੀਂ ਇੱਕ ਵੱਧ ਤੋਂ ਵੱਧ ਤੁਸੀਂ ਦੋ ਬੱਚਿਆਂ ਕੋਲੇ ਗੱਲ ਸ਼ੇਅਰ ਕਰ ਲਓਗੇ, ਪੰਜ ਕੋਲੇ ਕਰ ਲਓਗੇ, 10 ਕੋਲੇ ਕਰ ਲਓਗੇ, ਠੀਕ ਹੈ। ਪਰ ਆਪਣੇ ਕੋਲ ਇਹੋ ਜਿਹਾ ਪਲੇਟਫਾਰਮ ਹੈ ਜਿਹੜੀ ਆਪਣੀ ਗੱਲ ਜੇ ਰਾਜੇ ਘੱਟੋ ਘੱਟ ਇਹ ਵੀਡੀਓ 5000 ਬੱਚੇ ਨੇ ਵੀ ਦੇਖੀ ਤਾਂ ਘੱਟੋ ਘੱਟ ਜੇ 5000 ਚੋਂ ਗਾਹਾਂ ਦੀ ਗਾਹਾਂ ਸ਼ੇਅਰ ਕਰਕੇ ਵੀ ਰਾਜੇ ਆਪਣੀ ਕਿੰਨੇ ਬੱਚੇ ਦੇਖ ਸਕਦੇ ਆ। 5000 ਬੱਚਾ ਵੀ ਕੋਈ, 3000 ਬੱਚਾ ਵੀ ਕੋਈ ਛੋਟਾ ਨਹੀਂ ਹੁੰਦਾ, ਠੀਕ ਹੈ। ਇਹਦੇ ਨਾਲ ਕੀ ਹੁੰਦਾ ਹੁੰਦਾ ਰਾਜੇ ਕਿ ਅਗਲੀਆਂ ਜਿਹੜੀਆਂ ਭਰਤੀਆਂ ਹੋਣੀਆਂ ਹੈਗੀਆਂ, ਉਹਨਾਂ ਦੇ ਵਿੱਚ ਡਿਪਾਰਟਮੈਂਟ ਦੇ ਕੰਨ ਹੋ ਜਾਂਦਾ ਕਿ ਯਾਰ ਬਾਕੀ ਲੋਕ ਬੈਠੇ ਹੈਗੇ, ਠੀਕ ਹੈ। ਤਾਂ ਜਿਹੜੀ ਰਾਜੇ ਅੱਜ ਤੁਹਾਡੇ ਨਾਲ ਮੈਂ ਪੇਪਰ ਲੀਕ ਦੀ ਗੱਲ ਕਰਨ ਜਾ ਰਿਹਾ ਹੈਗਾ, ਇਹ ਰਾਜੇ ਪੇਪਰ ਲੀਕ ਦੀ ਗੱਲ ਇਸ ਤੋਂ ਪਹਿਲਾਂ ਕਹਿੰਦੇ ADO ਦੇ ਵਿੱਚ ਵੀ ਇਹ ਕੰਮ ਹੋ ਚੁੱਕਿਆ, JE ਦੇ ਵਿੱਚ ਵੀ ਇਹ ਕੰਮ ਹੋ ਚੁੱਕਿਆ, ਤੁਹਾਨੂੰ ਪਤਾ ਨਾਇਬ ਤਹਿਸੀਲਦਾਰਾਂ ਦੇ ਵਿੱਚ ਵੀ ਇਹ ਕੰਮ ਹੋ ਚੁੱਕਿਆ ਹੈਗਾ। ਤਾਂ ਹੁਣ ਜਿਹੜਾ ਮੁੱਦਾ ਹੈਗਾ ਉਹ ਹੈਗਾ ਸੀਨੀਅਰ ਅਸਿਸਟੈਂਟ ਬੀ ਗਰੁੱਪ ਦਾ। ਹੁਣ ਇਹ ਚੀਜ਼ ਰਾਜੇ ਕੋਈ ਮੈਂ ਇਹ ਨਹੀਂ ਕਹਿ ਰਿਹਾ ਆਪਦੇ ਕੋਲੋਂ ਬਣਾ ਕੇ ਕਿ ਜੀ ਹਾਂ ਹੋ ਗਿਆ ਜੀ ਘਪਲਾ ਫਲਾਨਾ ਧਮਕਾ ਅਮਕਾ। ਤਾਂ ਰਾਜੇ ਇਹ ਚੀਜ਼ ਵਾਸਤੇ, ਠੀਕ ਹੈ, ਜਿਹੜੀ ਚੀਜ਼ ਆਪਾਂ ਗੱਲ ਕਰ ਰਹੇ ਹਾਂ, ਇਹ ਗੱਲ ਮੈਂ ਕੋਈ ਆਪਦੇ ਕੋਲੋਂ ਨਹੀਂ ਕਹਿ ਰਿਹਾ। ਜਿਹੜਾ ਬੰਦਾ ਇਹ ਗੱਲ ਕਹਿ ਰਿਹਾ ਹੈਗਾ, ਠੀਕ ਹੈ ਜੀ, ਉਹਨਾਂ ਨੇ ਕੀ ਕਿਹਾ ਰਾਜੇ, ਉਹ ਵਿਦ ਪ੍ਰੂਫ ਇਹ ਚੀਜ਼ ਦੱਸ ਰਹੇ ਆ, ਵਿਦ ਪ੍ਰੂਫ, ਕਿਉਂਕਿ ਸੋਸ਼ਲ ਮੀਡੀਆ 'ਤੇ ਕੋਈ ਵੀ ਗੱਲ ਜਦੋਂ ਬੰਦਾ ਕਰਦਾ ਤਾਂ ਵਿਦ ਪ੍ਰੂਫ ਹੋਣੀ ਲਾਜ਼ਮੀ ਹੈ, ਠੀਕ ਹੈ ਜੀ। ਤਾਂ ਜਿਹੜੇ ਇਹ ਰਾਜੇ ਚੈਨਲ ਹੈ ਇੱਕ ਪੰਜਾਬ ਦਾ, ਇਹਦਾ ਲਿੰਕ ਤੁਹਾਨੂੰ, ਇਹ ਚੈਨਲ ਦਾ ਲਿੰਕ ਨਾ ਤੁਹਾਨੂੰ ਮੈਂ ਨੀਚੇ ਆਪਣੇ ਜਿਹੜਾ ਕਮੈਂਟ ਬਾਕਸ ਹੈਗਾ, ਕਮੈਂਟ ਬਾਕਸ ਹੈ ਜਿਹੜਾ ਆਪਣਾ, ਉਹਦੇ ਵਿੱਚ ਤੁਹਾਨੂੰ ਮੈਂ ਇਹ ਲਿੰਕ ਸੈਂਡ ਕਰ ਦੂੰਗਾ, ਠੀਕ ਹੈ ਜੀ। ਉਹ ਬਾਕੀ ਤੁਸੀਂ ਆਪ ਸਿਆਣੇ ਹੋ, ਤੁਸੀਂ ਉਹ ਚੀਜ਼ ਸਾਰੀ ਵੀਡੀਓ ਦੇਖਣੀ ਹੈ, ਠੀਕ ਹੈ। ਮੈਂ ਹਜੇ ਇਹ ਗੱਲ 'ਤੇ ਕੁਛ ਨਹੀਂ ਕਹੂੰਗਾ ਕਿਉਂਕਿ ਮੈਂ ਵੀਡੀਓ ਹਜੇ ਤੱਕ ਉਹ ਮੈਂ ਆਪਦੇ ਵੱਲੋਂ ਦੇਖ ਲਈ, ਮੈਂ ਆਪਦਾ ਰਿਵਿਊ ਬਾਅਦ 'ਚ ਦੱਸੂੰਗਾ। ਤੁਸੀਂ ਉਹ ਵੀਡੀਓ ਦੇਖਣੀ ਹੈ, 30, 40, 40 ਮਿੰਟ ਦੀ ਵੀਡੀਓ ਆ ਉਹ, ਠੀਕ ਹੈ। ਅਤੇ ਜਿਹੜੇ ਨੇ ਰਾਜੇ ਇਹ ਗੱਲ ਕਰੀ ਹੈ, ਉਹ ਕੋਈ ਆਮ ਬੰਦਾ ਨਹੀਂ ਹੈਗਾ, ਡਾਕਟਰ ਗਰਗ ਹੈ ਉਹਨਾਂ ਦਾ ਨਾਮ, ਠੀਕ ਹੈ ਜੀ। ਜਿਹੜੇ ਇੱਕ ਇਮਾਨਦਾਰ ਅਫਸਰ ਹੈਗੇ, ਜਿਹੜੇ ਬੱਚਿਆਂ ਵਾਸਤੇ ਖੜ੍ਹਦੇ ਹੈ, ਕੋਈ ਉਹਨਾਂ ਨੂੰ ਲਾਲਚ ਨਹੀਂ ਹੈਗਾ, ਠੀਕ ਹੈ ਜੀ। ਕੋਈ ਉਹਨਾਂ ਨੇ ਆਪਦਾ ਬੇਟਾ ਨਹੀਂ ਰਖਾਉਣਾ, ਕੋਈ ਆਪਦਾ ਧੀ ਨਹੀਂ ਰਖਾਉਣੀ, ਕਿਉਂਕਿ ਉਹ ਆਪ ਹੀ ਬਹੁਤ ਵਧੀਆ ਅਹੁਦੇ 'ਤੇ ਹੈਗੇ ਆ, ਠੀਕ ਹੈ, ਜਿਹੜੇ ਡਾਕਟਰ ਸਾਹਿਬ ਆਪਣੇ ਗੱਲ ਕਰ ਰਹੇ ਨੇ। ਦੂਜੀ ਗੱਲ ਰਾਜੇ, ਬਹੁਤ ਪੰਜਾਬ ਦੇ ਘੱਟ ਚੈਨਲ ਹੁੰਦੇ ਆ ਜਿਹੜੇ ਸਟੂਡੈਂਟਾਂ ਦੀ ਗੱਲ ਨੂੰ ਅੱਗੇ ਕਰਦੇ ਆ, ਪੇਸ਼ ਕਰਦੇ ਆ। ਨਹੀਂ ਤੁਸੀਂ ਦੇਖਿਆ ਹੋਣਾ ਜੀ, ਸਾਡੀ ਲਵ ਮੈਰਿਜ ਹੋਈ ਹੈ ਜੀ, ਪੱਤਰਕਾਰ ਕੈਮਰਾ ਚੱਕ ਕੇ ਘਰੇ ਵੜਦੇ ਆ। ਹਾਂਜੀ, ਤੁਹਾਡੀ ਕਿਵੇਂ ਗੱਲਬਾਤ ਹੋਈ ਜੀ? ਅਸੀਂ ਬੱਸ 'ਚ ਮਿਲਦੇ ਸੀ। ਦੂਜੇ ਤੋਂ ਪੁੱਛ ਰਹੇ ਗੱਲਬਾਤ ਕਿਵੇਂ ਹੋਈ? ਮੈਂ ਜੀ ਇਹਦੇ ਕੋਲ ਤੇਲ ਪਵਾਉਣ ਜਾਂਦੀ ਹੁੰਦੀ ਸੀ ਜੀ, ਇਹ ਮੈਨੂੰ ਤੇਲ ਵੱਧ ਪਾ ਦਿੰਦੇ ਸੀਗੇ। ਇਹੋ ਜਿਹੀਆਂ ਇੰਟਰਵਿਊਆਂ ਲਈ ਜਾਂਦੇ ਆ ਪੱਤਰਕਾਰ। ਉਹਨਾਂ ਨੂੰ ਪੱਤਰਕਾਰ ਨਾ ਮਿਣੋ ਗਣੋ, ਠੀਕ ਹੈ ਜੀ। ਉਹ ਪੱਤਰਕਾਰ ਨਹੀਂ ਹੈਗੇ, ਉਹ ਭੰਡ ਹੈਗੇ, ਠੀਕ ਹੈ। ਪਰ ਜਿਹੜੇ ਅਸਲੀ ਪੱਤਰਕਾਰ ਹੁੰਦੇ ਆ, ਉਹਨਾਂ ਨੂੰ ਪੰਜਾਬ ਦਾ ਦਰਦ ਹੁੰਦਾ, ਪੰਜਾਬ ਦੇ ਨੌਜਵਾਨਾਂ ਦਾ ਦਰਦ ਹੋਊਗਾ, ਪੰਜਾਬ ਦੀ ਪੰਜਾਬੀਅਤ ਨਾਲ ਹੋਊਗਾ। ਅਤੇ ਜਿਵੇਂ ਆਹ ਗੱਲ ਪੇਸ਼ ਕੀਤੀ ਇਹਨਾਂ ਨੇ, ਠੀਕ ਹੈ ਜੀ, ਬਹੁਤ ਵਧੀਆ ਲੱਗਿਆ ਮੈਨੂੰ ਕਿ ਕੋਈ ਚੈਨਲ ਇਹੋ ਜਿਹਾ ਹੈਗਾ ਗਾ ਜਿਹੜਾ ਬੱਚਿਆਂ ਪ੍ਰਤੀ ਗੱਲ ਚੱਕਦਾ। ਨਹੀਂ ਅੱਜ ਦੇ ਟਾਈਮ 'ਚ ਤੁਹਾਨੂੰ ਲੱਗਦਾ ਗਾ ਕਿਸੇ ਕੋਲੇ ਇੰਨਾ ਟਾਈਮ ਹੈਗਾ ਗਾ ਕਿ ਕੋਈ ਗੱਲ ਚੱਕ ਲੂ? ਹੁਣ ਜਿਹੜੇ ਬੰਦੇ ਨੇ ਰਾਜੇ ਇੰਟਰਵਿਊ ਲੈਤੀ, ਉਹਦਾ ਨਾਮ ਹੈਗਾ ਰਿਤੇਸ਼ ਲੱਖੀ। ਇਹ ਜਰਨਲਿਸਟ ਹੈਗੇ, ਸੀਨੀਅਰ, ਬਹੁਤ ਵਧੀਆ ਜਰਨਲਿਸਟ ਹੈ ਇਹ। ਅਤੇ ਜਿਨ੍ਹਾਂ ਨੇ ਰਾਜੇ ਇਹਨਾਂ ਨੇ ਗੱਲ ਕੀਤੀ ਹੈ, ਉਹ ਤੁਹਾਨੂੰ ਮੈਂ ਦੱਸਿਆ ਹੈਗਾ ਕਿ ਆਪਣੇ ਡਾਕਟਰ ਹੈਗੇ, ਡਾਕਟਰ ਪਿਆਰੇ ਲਾਲ ਗਰਗ, ਐਕਸ ਰਜਿਸਟਰ ਇਹ ਆਪਣੇ ਹੋਏ ਵੇ, ਰਿਟਾਇਰ ਹੋਏ ਵੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚੋਂ। ਬਹੁਤ ਤਗੜੀ ਪੋਸਟ ਹੁੰਦੀ ਹੈ ਰਾਜੇ ਰਜਿਸਟਰ ਦੀ, ਠੀਕ ਹੈ ਜੀ, ਉੱਥੋਂ। ਅਤੇ ਬਾਕੀ ਇਹਨਾਂ ਨੇ ਜਿਹੜੀ ਗੱਲ ਵੀ ਕੀਤੀ ਹੈ ਸੋਹਣੇ, ਉਹ ਪ੍ਰੂਫਾਂ ਦੇ ਨਾਲ ਕੀਤੀ ਹੈ। ਮੈਂ ਰਾਜੇ ਵੀਡੀਓ ਆਪਣੇ ਚੈਨਲ 'ਤੇ ਤਾਂ ਨਹੀਂ ਚਲਾ ਸਕਦਾ ਕਿਉਂਕਿ ਕਾਪੀਰਾਈਟ ਦਾ ਇਸ਼ੂ ਆ ਜਾਊਗਾ, ਕਾਪੀਰਾਈਟ ਦਾ ਇਸ਼ੂ ਆ ਜਾਊਗਾ, ਤਾਂ ਕਰਕੇ ਮੈਂ ਵੀਡੀਓ ਨਹੀਂ ਚਲਾ ਸਕਦਾ। ਪਰ ਉਹ ਵੀਡੀਓ ਦਾ ਸਾਰੀ ਦਾ ਲਿੰਕ ਹੈ ਜਿਹੜਾ, ਠੀਕ ਹੈ ਜੀ, ਉਹ ਤੁਹਾਨੂੰ ਮੈਂ ਆਪਣੇ ਕਮੈਂਟ ਬਾਕਸ ਹੈ ਨਾ ਜਿਹੜਾ ਕਮੈਂਟ ਬਾਕਸ, ਉਹਦੇ ਵਿੱਚ ਪ੍ਰੋਵਾਈਡ ਕਰਵਾਉਣ ਜਾ ਰਿਹਾ ਹੈਗਾ, ਠੀਕ ਹੈ ਜੀ। ਉਹਦੇ ਵਿੱਚ ਪ੍ਰੋਵਾਈਡ ਕਰਵਾਉਣ ਜਾ ਰਿਹਾ ਕਮੈਂਟ ਬਾਕਸ ਦੇ ਵਿੱਚ। ਉੱਥੋਂ ਜਾ ਕੇ ਤੁਸੀਂ ਵੀਡੀਓ ਦਾ ਲਿੰਕ ਲੈ ਕੇ, ਠੀਕ ਹੈ ਜੀ, ਵੀਡੀਓ ਓਪਨ ਕਰਕੇ ਸਾਰੀ ਵੀਡੀਓ 1 ਮਿੰਟ ਤੋਂ ਲੈ ਕੇ 40 ਮਿੰਟ ਤੱਕ ਪੂਰੇ ਧਿਆਨ ਨਾਲ ਬਹਿ ਕੇ ਸੋਚਣੀ ਹੈ ਅਤੇ ਆਪ ਫੈਸਲਾ ਕਰਨਾ ਕਿ ਜਿਹੜੇ ਇਹ ਇਮਾਨਦਾਰ ਅਫਸਰ ਨੇ ਗੱਲਾਂ ਸਾਹਮਣੇ ਰੱਖੀਆਂ, ਉਹ ਸਹੀ ਹੈ ਕਿ ਗਲਤ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਰਾਜੇ ਅਗਲੀ ਕਾਰਵਾਈ ਆਪਾਂ ਅਗਲੀ ਵਾਰ ਕਰਾਂਗੇ। ਜੇ ਤੁਹਾਨੂੰ ਲੱਗਦਾ ਕਿ ਹਾਂਜੀ ਵਾਕਈ ਇਹਨਾਂ ਨੇ ਜਿਹੜੀ ਪਿਆਰੇ ਲਾਲ ਜੀ ਨੇ ਗੱਲ ਕਹੀ ਹੈ ਬਿਲਕੁਲ ਸਹੀ ਗੱਲ ਹੈ, ਕੋਈ ਗਲਤ ਨਹੀਂ ਹੈਗਾ, ਜਿਹੜੇ ਪ੍ਰੂਫ ਪੇਸ਼ ਕਰ ਰਹੇ ਨੇ ਬਿਲਕੁਲ ਸਹੀ ਪ੍ਰੂਫ ਹੈ, ਫਿਰ ਆਪਾਂ ਅੱਗੇ ਵੀ ਇਹਨਾਂ ਨਾਲ ਰਲ ਕੇ ਚੱਲਾਂਗੇ ਕਿ ਅਗਲੇ ਪੇਪਰਾਂ ਦੇ ਵਿੱਚ ਆਪਾਂ ਨੂੰ ਇਹ ਚੀਜ਼ਾਂ ਦਾ ਸਾਹਮਣਾ ਨਾ ਕਰਨਾ ਪਵੇ, ਠੀਕ ਹੈ ਜੀ। ਤਾਂ ਇਹੀ ਵੀਡੀਓ ਬਣਾਉਣ ਦਾ ਮੇਰਾ ਮੁੱਖ ਮਕਸਦ ਸੀਗਾ। ਪੇਪਰ ਲੀਕ ਨਾਲ ਸੰਬੰਧਿਤ ਵੀਡੀਓ ਹੈ ਰਾਜੇ ਇਹ, ਅਤੇ ਜ਼ਰੂਰ ਦੇਖਿਓ। ਕਮੈਂਟ ਬਾਕਸ ਦੇ ਵਿੱਚ ਇਸ ਵੀਡੀਓ ਦਾ ਲਿੰਕ ਹੈਗਾ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ।